ਭਾਰਤੀ ਜਨਤਾ ਪਾਰਟੀ ਦੇ ਪ੍ਰਧਾਨ ਸੁਨੀਲ ਜਾਖੜ ਤੇ ਨਵੇਂ-ਨਵੇਂ ਬਣੇ ਕਾਰਜਕਾਰੀ ਪ੍ਰਧਾਨ ਅਸ਼ਵਨੀ ਸ਼ਰਮਾ ਵਿਚਕਾਰ ਵੱਡੇ ਪੱਧਰ ਤੇ ਸਿਆਸੀ ਮਤਭੇਦ ਸਾਹਮਣੇ ਆਏ ਨੇ। ਇੱਕ ਪਾਸੇ ਸੁਨੀਲ ਜਾਖੜ ਪਿਛਲੇ ਲੰਬੇ ਸਮੇਂ ਤੋਂ ਇਹ ਕਹਿੰਦੇ ਆ ਰਹੇ ਨੇ ਵੀ ਪੰਜਾਬ ਵਿੱਚ ਸ਼੍ਰੋਮਣੀ ਅਕਾਲੀ ਦਲ ਤੇ ਭਾਰਤੀ ਜਨਤਾ ਪਾਰਟੀ ਦਾ ਗੱਠਜੋੜ ਸਮੇਂ ਦੀ ਮੰਗ ਹੈ, ਜਦ ਕਿ ਦੂਸਰੇ ਪਾਸੇ ਅਸ਼ਵਨੀ ਸ਼ਰਮਾ ਨੇ ਸੁਨੀਲ ਜਾਖੜ ਉਹਨਾਂ ਦੇ ਇਹਨਾਂ ਬਿਆਨਾਂ ਨੂੰ ਠੋਸ ਕਰਦਿਆਂ ਸਾਫ਼ ਕਰ ਦਿੱਤਾ ਵੀ ਸਾਲ 2027 ਵਿੱਚ ਭਾਰਤੀ ਜਨਤਾ ਪਾਰਟੀ ਆਪਣੇ ਪੱਧਰ ਤੇ ਸਮੂਹ 117 ਵਿਧਾਨ ਸਭਾ ਹਲਕਿਆਂ 'ਚ ਚੋਣ ਲੜੇਗੀ। ਇਹ ਜਿਹੜੀ ਸਥਿਤੀ ਭਾਰਤੀ ਜਨਤਾ ਪਾਰਟੀ 'ਚ ਬਣੀ ਹੈ, ਉਹਦੇ ਨਾਲ ਭਾਜਪਾ ਦੇ ਗਲਿਆਰਿਆਂ ਵਿੱਚ ਕਈ ਤਰ੍ਹਾਂ ਦੀ ਚਰਚਾ ਚੱਲ ਰਹੀ ਹੈ ਔਰ ਇੱਕ ਤਰ੍ਹਾਂ ਭਾਰਤੀ ਜਨਤਾ ਪਾਰਟੀ ਦੀ ਸਥਿਤੀ ਹਾਸੋਹੀਣੀ ਬਣੀ ਪਈ ਹੈ। ਭਾਰਤੀ ਜਨਤਾ ਪਾਰਟੀ ਦੇ ਪ੍ਰਧਾਨ, ਜਿਹੜੇ ਕਿਸੇ ਵੇਲੇ ਪੰਜਾਬ ਕਾਂਗਰਸ ਦੇ ਪ੍ਰਧਾਨ ਹੁੰਦੇ ਸੀ, ਸੁਨੀਲ ਜਾਖੜ ਪਿਛਲੇ ਲੰਬੇ ਸਮੇਂ ਤੋਂ ਇਹ ਕਹਿੰਦੇ ਆ ਰਹੇ ਨੇ ਵੀ ਪੰਜਾਬ ਵਿੱਚ ਸ਼੍ਰੋਮਣੀ ਅਕਾਲੀ ਦਲ ਤੇ ਭਾਜਪਾ ਦਾ ਗੱਠਜੋੜ ਪੰਜਾਬ ਦੇ ਹਿੱਤਾਂ ਲਈ ਬਹੁਤ ਲਾਜ਼ਮੀ ਹੈ। ਜਦੋਂ ਪਿਛਲੇ ਸਮੇਂ ਸੁਨੀਲ ਜਾਖੜ ਨੇ ਭਾਰਤੀ ਜਨਤਾ ਪਾਰਟੀ ਤੋਂ ਅਸਤੀਫਾ ਦਿੱਤਾ ਸੀ ਤੇ ਉਦੋਂ ਉਹਨਾਂ ਨੇ ਉਸ ਅਸਤੀਫੇ ਦਾ ਇੱਕ ਕਾਰਨ ਇਹ ਵੀ ਕਿਹਾ ਸੀ ਵੀ ਉਹਨਾਂ ਨੇ ਹਾਈ ਕਮਾਂਡ ਨੂੰ ਵਾਰ-ਵਾਰ ਤਜਵੀਜ਼ ਦਿੱਤੀ ਸੀ, ਇਹ ਸਿਫਾਰਿਸ਼ ਕੀਤੀ ਸੀ ਵੀ ਭਾਰਤੀ ਜਨਤਾ ਪਾਰਟੀ ਤੇ ਸ਼੍ਰੋਮਣੀ ਅਕਾਲੀ ਦਲ ਦਾ ਗੱਠਜੋੜ ਕੀਤਾ ਜਾਵੇ, ਪਰ ਮੇਰੀ ਗੱਲ ਮੰਨੀ ਨਹੀਂ, ਇਸ ਕਰਕੇ ਮੈਂ ਨਿਰਾਸ਼ ਹਾਂ। ਪਰ ਪਿਛਲੇ ਸਮੇਂ ਦਿੱਲੀ 'ਚ ਇੱਕ ਅਖਬਾਰ ਨੂੰ ਇੰਟਰਵਿਊ ਦਿੰਦਿਆਂ ਸੁਨੀਲ ਜਾਖੜ ਨੇ ਫਿਰ ਬਹੁਤ ਵੱਡਾ ਬਿਆਨ ਦਿੱਤਾ। ਉਹਨਾਂ ਨੇ ਕਿਹਾ ਵੀ ਪੰਜਾਬ ਦੇ ਹਿੱਤਾਂ ਲਈ ਅਕਾਲੀ ਦਲ ਤੇ ਭਾਰਤੀ ਜਨਤਾ ਪਾਰਟੀ ਦਾ ਗੱਠਜੋੜ ਹੋਣਾ ਸਮੇਂ ਦੀ ਲੋੜ ਹੈ, ਸਮੇਂ ਦੀ ਮੰਗ ਹੈ, ਕਿਉਂਕਿ ਪੰਜਾਬ ਨੂੰ ਅੱਜ ਅਜਿਹੇ ਗੱਠਜੋੜ ਦੀ ਲੋੜ ਹੈ। ਔਰ ਉਹਨਾਂ ਨੇ ਨਾਲ ਇਹ ਨਸੀਹਤ ਵੀ ਦਿੱਤੀ ਵੀ ਦੋਵੇਂ ਪਾਰਟੀਆਂ ਨੂੰ ਆਪਸੀ ਸਿਆਸੀ ਮਤਭੇਦ ਭੁੱਲ ਕੇ ਤੇ ਗੱਠਜੋੜ ਕਰਨਾ ਚਾਹੀਦਾ। ਔਰ ਉਹਨਾਂ ਨੇ ਤਾਂ ਇੱਥੋਂ ਤੱਕ ਵੀ ਕਿਹਾ ਸੀ ਵੀ ਸ਼੍ਰੋਮਣੀ ਅਕਾਲੀ ਦਲ ਆਪਣੇ ਪੱਧਰ ਤੇ ਵੀ ਮਜ਼ਬੂਤ ਹੋਣਾ ਚਾਹੀਦਾ, ਕਿਉਂਕਿ ਪੰਜਾਬ ਨੂੰ ਅਜਿਹੀ ਖੇਤਰੀ ਪਾਰਟੀ, ਅਜਿਹੀ ਪੰਥਕ ਪਾਰਟੀ ਦੀ ਲੋੜ ਹੈ ਜਿਹੜੀ ਮਜ਼ਬੂਤ ਹੋਵੇ ਤੇ ਪੰਜਾਬ ਦੇ ਮੁੱਦਿਆਂ ਨੂੰ ਉਠਾਵੇ। ਸੋ ਸੁਨੀਲ ਜਾਖੜ ਤੇ ਲਗਾਤਾਰ ਇਹ ਜਸਟੀਫਾਈ ਕਰ ਰਹੇ ਨੇ, ਇਹ ਬਿਆਨ ਦੇ ਦੇ ਕੇ ਇਹ ਗੱਲ ਹਾਈ ਕਮਾਂਡ ਨੂੰ ਨਸੀਹਤਾਂ ਦੇ ਰਹੇ ਨੇ, ਸਲਾਹ ਦੇ ਰਹੇ ਨੇ ਵੀ ਗੱਠਜੋੜ ਕਰੋ, ਗੱਠਜੋੜ ਕਰੋ, ਗੱਠਜੋੜ ਕਰੋ। ਪਰ ਜਿਹੜੇ ਨਵੇਂ-ਨਵੇਂ ਕਾਰਜਕਾਰੀ ਪ੍ਰਧਾਨ ਬਣੇ ਨੇ ਭਾਰਤੀ ਜਨਤਾ ਪਾਰਟੀ ਦੇ ਅਸ਼ਵਨੀ ਸ਼ਰਮਾ, ਉਹ ਪਹਿਲੀ ਵਾਰੀ ਬਠਿੰਡੇ ਇੱਕ ਜਨਤਕ ਇਕੱਠ 'ਚ ਬੋਲੇ, ਭਾਰਤੀ ਜਨਤਾ ਪਾਰਟੀ ਦੇ ਵਰਕਰਾਂ ਨੂੰ ਸੰਬੋਧਨ ਹੋਏ ਤੇ ਉਹਨਾਂ ਨੇ ਪੈਂਦੀ ਸੱਟੇ ਸੁਨੀਲ ਜਾਖੜ ਹੋਣਾਂ ਦੇ ਇਸ ਕਥਨ ਦੀ ਫੂਕ ਕਰ ਦਿੱਤੀ। ਉਹਨਾਂ ਨੇ ਕਿਹਾ, ਸਾਲ 2027 ਵਿੱਚ ਭਾਰਤੀ ਜਨਤਾ ਪਾਰਟੀ ਸਮੂਹ 117 ਵਿਧਾਨ ਸਭਾ ਹਲਕਿਆਂ 'ਚ ਆਪਣੇ ਬਲਬੂਤੇ ਤੇ ਚੋਣ ਲੜੇਗੀ। ਔਰ ਉਹਨਾਂ ਨੇ ਬਹੁਤ ਵੱਡੀ ਗੱਲ ਕਹੀ। ਉਹਨਾਂ ਨੇ ਕਿਹਾ ਵੀ ਭਾਜਪਾ ਨੇ ਪਿਛਲੇ ਦੌਰ ਦੌਰਾਨ ਅਕਾਲੀ ਦਲ ਨਾਲ ਗੱਠਜੋੜ ਕਰਕੇ ਪੰਜਾਬ ਲਈ ਆਪਣੀ ਸਿਆਸੀ ਕੁਰਬਾਨੀ ਦਿੱਤੀ ਹੈ, ਕਿਉਂਕਿ ਭਾਰਤੀ ਜਨਤਾ ਪਾਰਟੀ ਪੰਜਾਬ ਵਿੱਚੋਂ ਅੱਤਵਾਦ ਨੂੰ ਦੂਰ ਕਰਨ ਲਈ, ਮੁਕਾਉਣ ਲਈ ਤੇ ਅਮਨ ਸ਼ਾਂਤੀ ਲਈ ਅਜਿਹਾ ਹੀ ਗੱਠਜੋੜ ਕਰਦੀ ਰਹੀ ਹੈ ਔਰ ਉਹਨਾਂ ਨੇ ਸਿਆਸੀ ਤੌਰ ਤੇ ਆਪਣੀ ਕੁਰਬਾਨੀ ਦਿੱਤੀ ਹੈ। ਉਹਨਾਂ ਕਿਹਾ, 85 ਤੇ 15 ਦਾ ਗੱਠਜੋੜ ਕਿਵੇਂ ਹੋ ਸਕਦਾ?
85 ਤੇ 15 ਦਾ ਕੋਈ ਗਠਬੰਧਨ ਹੁੰਦਾ? ਉਹ ਵੀ ਪੰਜਾਬ ਦੇ ਹਿੱਤ ਚ ਅਸੀਂ ਕੀਤਾ ਸੀ, ਕਿਉਂਕਿ ਪੰਜਾਬ ਉਸ ਵੇਲੇ ਆਤੰਕਵਾਦ ਦੇ ਵਿੱਚੋਂ ਬਾਹਰ ਨਿਕਲਿਆ ਸੀ। ਅਸੀਂ ਆਪਣੀ ਪੋਲੀਟੀਕਲ ਕਾਸਟ ਜਿਹੜੀ ਆ ਉਹ ਦਿੱਤੀ ਹੈ, ਲੇਕਿਨ ਪੰਜਾਬ ਦਾ ਅਮਨ ਔਰ ਸ਼ਾਂਤੀ ਪੁਖਤਾ ਕਰਨ ਲਈ ਉਸ ਵੇਲੇ ਕੀਤਾ। ਲੇਕਿਨ ਅੱਜ ਭਾਰਤੀ ਜਨਤਾ ਪਾਰਟੀ 117 ਦੀਆਂ 117 ਸੀਟਾਂ ਦੇ ਉੱਤੇ ਪੂਰੇ ਤਰੀਕੇ ਦੇ ਨਾਲ ਤਿਆਰੀ ਕਰ ਰਹੀ ਹੈ। ਅਸੀਂ 22 ਦਾ ਚੁਣਾਵ ਪੂਰੀ 117 ਸੀਟਾਂ ਤੇ ਲੜਿਆ। ਅਸੀਂ 13 ਦੀਆਂ 13 ਦੀਆਂ 13 ਪਾਰਲੀਮੈਂਟ ਕਮਲ ਦੇ ਨਿਸ਼ਾਨ ਤੇ ਲੜੀਆਂ ਔਰ ਮੇਰਾ ਕਾਰਜਕਰਤਾ ਇਸ ਵੇਲੇ ਪੂਰੇ ਪੰਜਾਬ ਦੇ ਅੰਦਰ 117 ਸੀਟਾਂ ਦੇ ਉੱਤੇ ਕਮਲ ਖਿਲੇ, ਨਿਰੋਲ ਬੀਜੇਪੀ ਦੀ ਸਰਕਾਰ ਬਣੇ, ਇਹਦੇ ਲਈ ਦਿਨ ਰਾਤ ਇੱਕ ਕਰਦਾ।
ਸੋ ਅਸ਼ਵਨੀ ਸ਼ਰਮਾ ਨੇ ਇਹ ਬਿਆਨ ਦੇ ਕੇ ਬੜਾ ਸਾਫ਼ ਕਰ ਦਿੱਤਾ ਵੀ ਸਾਰੀ ਭਾਰਤੀ ਜਨਤਾ ਪਾਰਟੀ ਸੁਨੀਲ ਜਾਖੜ ਦੇ ਇਸ ਸਟੈਂਡ ਦੀ ਹਾਮੀ ਨਹੀਂ ਗੀ। ਹੁਣ ਇਹਦੇ ਬਾਰੇ ਹਾਈ ਕਮਾਂਡ ਕੀ ਫੈਸਲਾ ਲੈਂਦੀ ਵੱਖਰੀ ਗੱਲ ਹੈ, ਪਰ ਪਾਰਟੀ ਦੇ ਪ੍ਰਧਾਨ ਸੁਨੀਲ ਜਾਖੜ ਤੇ ਪਾਰਟੀ ਦੇ ਕਾਰਜਕਾਰੀ ਪ੍ਰਧਾਨ ਅਸ਼ਵਨੀ ਸ਼ਰਮਾ ਇਸ ਗੰਭੀਰ ਮੁੱਦੇ ਉੱਪਰ ਬਿਲਕੁਲ ਇੱਕ ਦੂਸਰੇ ਦੇ ਆਹਮੋ ਸਾਹਮਣੇ ਆ ਗਏ ਨੇ। ਔਰ ਇੱਕ ਗੱਲ ਬੜੀ ਸਾਫ਼ ਹੋ ਗਈ ਹੈ ਵੀ ਸੁਨੀਲ ਜਾਖੜ ਜਿਹੜੇ ਵਾਰ-ਵਾਰ ਇਹ ਬਿਆਨ ਦੇ ਰਹੇ ਸੀ ਵੀ ਅਕਾਲੀ ਦਲ ਬੀਜੇਪੀ ਦਾ ਗੱਠਜੋੜ ਹੋਵੇ, ਇਹ ਸੰਕੇਤ ਅਸ਼ਵਨੀ ਸ਼ਰਮਾ ਹੁਣਾਂ ਨੇ ਆਪਣੇ ਬਿਆਨ ਵਿੱਚ ਦੇ ਦਿੱਤੇ ਹੈ ਵੀ ਜਿਹੜੇ ਟਕਸਾਲੀ ਭਾਰਤੀ ਜਨਤਾ ਪਾਰਟੀ ਦੇ ਲੀਡਰ ਨੇ, ਵਰਕਰ ਨੇ, ਕੇਡਰ ਹੈ, ਉਹ ਸੁਨੀਲ ਜਾਖੜ ਦੇ ਅਜਿਹੇ ਬਿਆਨਾਂ ਨਾਲ ਸਹਿਮਤ ਨਹੀਂਗਾ। ਸੋ ਇਹ ਸਾਰੀ ਗੱਲ ਤੋਂ ਲੱਗਦਾ ਵੀ ਬੜਾ ਗੰਭੀਰ ਸਿਆਸੀ ਮਤਭੇਦ ਹੈ ਸ਼ਰਮਾ ਜੀ ਦੇ ਤੇ ਸੁਨੀਲ ਜਾਖੜ ਹੋਣਾਂ ਦੇ ਵਿਚਕਾਰ। ਇਹ ਬਹੁਤ ਚਰਚਾ ਹੈ ਪੰਜਾਬ ਦੇ ਸਾਰੇ ਸਿਆਸੀ ਹਲਕਿਆਂ 'ਚ ਔਰ ਖਾਸ ਕਰਕੇ ਭਾਰਤੀ ਜਨਤਾ ਪਾਰਟੀ ਦੇ ਗਲਿਆਰਿਆਂ ਵਿੱਚ ਵੀ ਜਦੋਂ ਫੁੱਲ ਫਲੈਜ ਸੁਨੀਲ ਜਾਖੜ ਭਾਰਤੀ ਜਨਤਾ ਪਾਰਟੀ ਪੰਜਾਬ ਦੇ ਪ੍ਰਧਾਨ ਸੀ, ਹਨ, ਤੇ ਫਿਰ ਅਸ਼ਵਨੀ ਸ਼ਰਮਾ ਨੂੰ ਕਾਰਜਕਾਰੀ ਪ੍ਰਧਾਨ ਕਿਉਂ ਬਣਾਇਆ ਗਿਆ? ਵੈਸੇ ਇੱਕ ਪ੍ਰਥਾ ਹੈ ਵੀ ਹੁਣ ਪ੍ਰਧਾਨ ਬਣਾ ਦਿੰਦੇ ਨੇ ਕਾਰਜਕਾਰੀ, ਜਿਵੇਂ ਰਾਜਾ ਵੜਿੰਗ ਪ੍ਰਧਾਨ ਤੇ ਕਾਰਜਕਾਰੀ ਪ੍ਰਧਾਨ ਭਾਰਤ ਭੂਸ਼ਣ ਆਸ਼ੂ ਨੂੰ ਬਣਾਇਆ ਸੀ, ਭਾਵੇਂ ਹੁਣ ਉਹ ਅਸਤੀਫਾ ਦੇ ਗਏ ਨੇ। ਪਰ ਇਹ ਚਰਚਾ ਬਹੁਤ ਹੈ ਵੀ ਜਦੋਂ ਇੱਕ ਪ੍ਰਧਾਨ ਹੈਗੇ ਨੇ ਤੇ ਫਿਰ ਕਾਰਜਕਾਰੀ ਕਾਰਜ ਚਲਾਉਣ ਲਈ ਫਿਰ ਹੋਰ ਪ੍ਰਧਾਨ ਦੀ ਕੀ ਲੋੜ ਹੈ? ਇਹਦੇ ਤੇ ਵੀ ਬਹੁਤ ਚਰਚਾ ਚੱਲ ਰਹੀ ਹੈ। ਔਰ ਇੱਦਾਂ ਦੀ ਚਰਚਾ ਵੀ ਹੈ ਵੀ ਕਿਧਰੇ ਨਾ ਕਿਧਰੇ ਹਾਈ ਕਮਾਂਡ ਇਹ ਮਹਿਸੂਸ ਕਰ ਰਹੀ ਸੀ ਵੀ ਸੁਨੀਲ ਜਾਖੜ ਜਿਹੜੇ ਸਾਬਕਾ ਕਾਂਗਰਸੀ ਨੇ, ਉਹਨਾਂ ਨੂੰ ਜਿਹੜੇ ਭਾਜਪਾ ਦਾ ਕੋਰ ਕੇਡਰ ਹੈ, ਟਕਸਾਲੀ ਲੀਡਰਸ਼ਿਪ ਹੈ, ਉਹ ਕਿਸੇ ਨਾ ਕਿਸੇ ਰੂਪ ਵਿੱਚ ਹਜਮ ਨਹੀਂ ਕਰ ਰਹੀ। ਕਿਤੇ ਨਾ ਕਿਤੇ ਪਾਰਟੀ ਦੇ ਅੰਦਰ ਇਹ ਗੱਲ ਸੁਲਗ ਰਹੀ ਹੈ ਵੀ ਭਾਰਤੀ ਜਨਤਾ ਪਾਰਟੀ ਇੱਕ ਵਿਚਾਰਧਾਰਾ ਨਾਲ ਜੁੜੀ ਹੈ। ਭਾਰਤੀ ਜਨਤਾ ਪਾਰਟੀ ਦੀ ਲੀਡਰਸ਼ਿਪ ਨੇ ਅੱਤਵਾਦ ਦਾ, ਕਿਸਾਨੀ ਅੰਦੋਲਨ ਦਾ ਆਪਣੇ ਪਿੰਡਿਆਂ ਤੇ ਹੰਢਾਇਆ, ਤਸ਼ੱਦਦ ਸਹਿਆ ਆ, ਪਰ ਹੁਣ ਸੁਨੀਲ ਜਾਖੜ ਜਿਹੜੇ ਦਲ ਬਦਲੀ ਕਰਕੇ ਕਾਂਗਰਸ ਚੋਂ ਆਏ ਨੇ, ਉਹਨਾਂ ਨੂੰ ਇੱਕਦਮ ਸਟੇਟ ਦਾ ਪ੍ਰਧਾਨ ਬਣਾਉਣਾ ਸ਼ਾਇਦ ਕਿਤੇ ਟਕਸਾਲੀ ਭਾਜਪਾਈਆਂ ਨੂੰ ਹਜਮ ਨਹੀਂ ਸੀ ਹੋ ਰਿਹਾ। ਤੇ ਉਹ ਜਿਹੜੀ ਗੱਲ ਸੀ, ਉਹ ਜਿਹੜੇ ਸੰਕੇਤ ਸੀ, ਉਹ ਜਿਹੜਾ ਰੋਸ ਸੀ, ਉਹ ਹਾਈ ਕਮਾਂਡ ਕੋਲ ਪੁੱਜਾ ਤੇ ਹਾਈ ਕਮਾਂਡ ਨੇ ਇੱਕ ਨਵਾਂ ਰਾਹ ਲੱਭ ਲਿਆ ਵੀ ਸੁਨੀਲ ਜਾਖੜ ਹੋਣਾਂ ਤੇ ਪ੍ਰਧਾਨ ਬਣਾਈ ਰੱਖੋ ਤੇ ਨਾਲ ਕਾਰਜਕਾਰੀ ਪ੍ਰਧਾਨ ਟਕਸਾਲੀ ਭਾਜਪਾਈਆਂ ਵਿੱਚੋਂ ਬਣਾ ਦਿਓ, ਤਾਂ ਜੋ ਉਹ ਵੀ ਸੈਟੀਸਫਾਈ ਰਹਿਣ, ਉਹਨਾਂ ਵਿੱਚ ਜਿਹੜੀ ਮਾਯੂਸੀ ਨਿਰਾਸ਼ਤਾ ਉਹ ਦੂਰ ਹੋ ਜੇ। ਇਹ ਵੀ ਹੈ ਵੀ ਇੱਕ ਦੂਸਰਾ ਕਾਰਨ ਇਹ ਵੀ ਹੈ ਵੀ ਸੁਨੀਲ ਜਾਖੜ ਹੋਣਾਂ ਦਾ ਬਤੌਰ ਪ੍ਰਧਾਨ ਪੰਜਾਬ ਕਾਂਗਰਸ ਵੀ ਇੱਕ ਵੱਖਰਾ ਆਪਣਾ ਸਟਾਈਲ ਸੀ ਤੇ ਹੁਣ ਭਾਰਤੀ ਜਨਤਾ ਪਾਰਟੀ 'ਚ ਆਪਣਾ ਸਟਾਈਲ ਹੈ। ਉਹ ਜ਼ਿਆਦਾਤਰ ਚੰਡੀਗੜ੍ਹ ਰਹਿ ਕੇ ਸਿਆਸਤ ਕਰਦੇ ਨੇ, ਜਾਂ ਤੇ ਉਹ ਚੰਡੀਗੜ੍ਹ ਪ੍ਰੈਸ ਕਾਨਫਰੰਸ ਕਰਦੇ ਨੇ ਜਾਂ ਬਹੁਤਾ ਅਗਰੈਸਿਵ ਹੋਣ ਤੇ ਫਿਰ ਗਵਰਨਰ ਨੂੰ ਮੈਮੋਰੰਡਮ ਵਗੈਰਾ ਦੇ ਦਿੰਦੇ ਨੇ। ਇਹ ਕਿਹਾ ਜਾਂਦਾ ਵੀ ਉਹ ਫੀਲਡ ਵਿੱਚ ਬਹੁਤ ਘੱਟ ਜਾਂਦੇ ਨੇ। ਜਿਵੇਂ ਜ਼ਿਲ੍ਹਾ ਕਮੇਟੀਆਂ ਹੁੰਦੀਆਂ ਨੇ ਭਾਜਪਾ ਦੀਆਂ ਜ਼ਿਲ੍ਹਾ ਕਮੇਟੀਆਂ, ਉਹਨਾਂ 'ਚ ਜਾ ਕੇ ਸੰਬੋਧਨ ਕਰਨਾ, ਉਹਨਾਂ ਨੂੰ ਮੋਬਿਲਾਈਜ਼ ਕਰਨਾ, ਕਿਤੇ ਧਰਨਾ ਮਾਰਨਾ, ਕਿਤੇ ਵਰਕਰਾਂ 'ਚ ਜਾਣਾ। ਇਹ ਵੀ ਚਰਚਾ ਸੀ ਵੀ ਜਿਵੇਂ ਪੰਜਾਬ ਕਾਂਗਰਸ ਦੇ ਬਤੌਰ ਪ੍ਰਧਾਨ ਵੀ ਉਹ ਜ਼ਿਆਦਾਤਰ ਪ੍ਰਧਾਨਗੀ ਚੰਡੀਗੜ੍ਹ ਹੀ ਕਰਦੇ ਸੀ, ਚੰਡੀਗੜ੍ਹ ਦੀ ਬਾਹਰ ਹੱਦ ਤੋਂ ਬਾਹਰ ਬਹੁਤ ਘੱਟ ਜਾਂਦੇ ਸੀ। ਔਰ ਸ਼ਾਇਦ ਇਹ ਵੀ ਕਹਿੰਦੇ ਵੀ ਭਾਰਤੀ ਜਨਤਾ ਪਾਰਟੀ ਨੂੰ ਕਿਤੇ ਇਹ ਗੱਲ ਚੁੱਭ ਰਹੀ ਸੀ ਜਾਂ ਇਹ ਘਾਟ ਮਹਿਸੂਸ ਹੋ ਰਹੀ ਸੀ ਵੀ ਕੇਡਰ ਨੂੰ ਮੋਬਿਲਾਈਜ਼ ਕਰਨ ਲਈ ਹੇਠਲੇ ਪੱਧਰ ਤੱਕ ਪ੍ਰਧਾਨ ਦਾ ਜਾਣਾ ਬਹੁਤ ਲਾਜ਼ਮੀ ਹੈ। ਕੇਡਰ ਦੇ ਰੂਬਰੂ ਹੋਵੇ ਪ੍ਰਧਾਨ, ਕੇਡਰ ਦੀਆਂ ਸਮੱਸਿਆਵਾਂ ਉਹਨਾਂ ਦੇ ਨਿੱਜੀ ਉਹਨਾਂ ਦੇ ਸਨਮੁਖ ਜਾ ਕੇ ਕਰੇ, ਸੁਣੇ, ਤੇ ਉਹਦੇ ਨਾਲ ਕੇਡਰ ਵਿੱਚ ਬਲ ਮਿਲਦਾ, ਕੇਡਰ ਮੋਬਿਲਾਈਜ਼ ਹੁੰਦਾ, ਲਾਮਬੰਦੀ ਹੁੰਦੀ ਹੈ। ਤੇ ਸ਼ਾਇਦ ਉਸ ਘਾਟ ਨੂੰ ਦੂਰ ਕਰਨ ਲਈ ਅਸ਼ਵਨੀ ਸ਼ਰਮਾ ਜੀ ਨੂੰ ਕਾਰਜਕਾਰੀ ਪ੍ਰਧਾਨ ਬਣਾਇਆ ਗਿਆ, ਇਹ ਵੀ ਇੱਕ ਚਰਚਾ ਹੈ। ਹੁਣ ਇੱਕ ਹੋਰ ਬੜੀ ਅਹਿਮ ਗੱਲ ਆਈ ਹੈ ਵੀ ਸੁਨੀਲ ਜਾਖੜ ਨੇ ਜਿਹੜਾ ਬਿਆਨ ਦਿੱਤਾ ਸੀ ਵੀ ਸ਼੍ਰੋਮਣੀ ਅਕਾਲੀ ਦਲ ਤੇ ਭਾਰਤੀ ਜਨਤਾ ਪਾਰਟੀ ਵਿਚਕਾਰ 2027 ਦੀਆਂ ਚੋਣਾਂ 'ਚ ਗੱਠਜੋੜ ਕਰਨਾ ਲਾਜ਼ਮੀ ਹੈ, ਇਹ ਪੰਜਾਬ ਦੇ ਹਿੱਤਾਂ 'ਚ ਹੈ, ਇਹ ਪੰਜਾਬ ਦੀ ਸਮੇਂ ਦੀ ਮੰਗ ਹੈ। ਤੇ ਇਹਦੇ ਸੰਬੰਧ ਵਿੱਚ ਇੱਕ ਸਰਵੇਖਣ ਹੋਇਆ ਵੀ ਕੀ ਭਾਰਤੀ ਜਨਤਾ ਪਾਰਟੀ ਅਕਾਲੀ ਦਲ ਦਾ ਗੱਠਜੋੜ ਹੋਣਾ ਚਾਹੀਦਾ, ਤੇ ਉਹਦੇ ਵਿੱਚ ਜੋ ਪਤਾ ਲੱਗਾ ਵੀ ਦੇਸ਼ ਵਿਦੇਸ਼ 'ਚ ਇਹਦੇ ਸੰਬੰਧ ਵਿੱਚ VOTING ਹੋਈ, ਲੋਕਾਂ ਨੇ ਵੱਡੇ ਪੱਧਰ ਤੇ ਇਸ ਮੁੱਦੇ ਤੇ ਸ਼ਮੂਲੀਅਤ ਕੀਤੀ ਇਸ ਸਰਵੇਖਣ 'ਚ, ਔਰ 76% ਦੇ ਕਰੀਬ ਜਿਹੜੇ ਲੋਕ ਨੇ, ਉਹਨਾਂ 'ਚ ਪੰਜਾਬੀ ਹੋਣਗੇ ਬਹੁਤੇ, ਤੇ ਉਹਨਾਂ ਨੇ ਇਹ ਮਤ ਰੱਖਿਆ ਵੀ ਪੰਜਾਬ ਦੇ ਹਿੱਤਾਂ 'ਚ, ਪੰਜਾਬ ਦੇ ਵਿਕਾਸ ਲਈ, ਪੰਜਾਬ ਤੇ ਅਮਨ ਕਾਨੂੰਨ ਲਈ ਸ਼੍ਰੋਮਣੀ ਅਕਾਲੀ ਦਲ ਤੇ ਭਾਰਤੀ ਜਨਤਾ ਪਾਰਟੀ ਦਾ ਗੱਠਜੋੜ ਹੋਣਾ ਲਾਜ਼ਮੀ ਹੈ। ਇਸ ਤੋਂ ਇਲਾਵਾ ਜਦੋਂ ਇਹ ਚਰਚਾ ਬੜੀ ਚਰਚਿਤ ਹੈ ਵੀ ਅਕਾਲੀ ਦਲ ਬੀਜੇਪੀ ਦਾ ਗੱਠਜੋੜ ਹੋਏਗਾ, ਭਾਵੇਂ ਹੁਣ ਅਸ਼ਵਨੀ ਸ਼ਰਮਾ ਜੀ ਦਾ ਬਿਆਨ ਆ ਗਿਆ ਵੀ ਨਹੀਂ ਅਸੀਂ ਕਰਾਂਗੇ, ਆਪਣੇ ਮੋਢਿਆਂ ਤੇ ਚੋਣ ਲੜਾਂਗੇ, ਪਰ ਇਸ ਸਾਰੇ ਦੌਰਾਨ ਸਿਆਸੀ ਮਾਹਿਰ ਕਹਿੰਦੇ ਨੇ ਵੀ ਜੇ ਕਿਤੇ ਅਕਾਲੀ ਦਲ ਭਾਜਪਾ ਦੇ ਗੱਠਜੋੜ ਦੀ ਗੱਲ ਆਉਂਦੀ ਹੈ, ਉਹਨਾਂ ਦੇ ਨੇੜੇ ਹੋਣ ਦੀ ਗੱਲ ਆਉਂਦੀ ਹੈ, ਤੇ ਆਮ ਆਦਮੀ ਪਾਰਟੀ ਤੇ ਕਾਂਗਰਸ ਵਿੱਚ ਘਬਰਾਹਟ ਵਰਗਾ ਮਾਹੌਲ ਨਜ਼ਰ ਆ ਰਿਹਾ, ਕਿਉਂਕਿ ਪਿਛਲੇ ਸਮੇਂ ਪੰਜਾਬ ਨੇ ਕੈਪਟਨ ਅਮਰਿੰਦਰ ਸਿੰਘ ਦੀ ਕਾਂਗਰਸ ਸਰਕਾਰ ਵੀ ਦੇਖ ਲਈ ਹੈ, ਇਸੇ ਤਰ੍ਹਾਂ ਹੁਣ ਆਮ ਆਦਮੀ ਪਾਰਟੀ ਦੀ ਸਰਕਾਰ ਵੀ ਦੇਖ ਲਈ ਹੈ, ਤੇ ਇੱਕ ਪ੍ਰਭਾਵ ਇਦਾਂ ਦਾ ਜਾ ਰਿਹਾ ਪੰਜਾਬ ਦੇ ਲੋਕਾਂ ਵਿੱਚ ਵੀ ਭਾਰਤੀ ਜਨਤਾ ਪਾਰਟੀ ਜਿੰਨਾ ਚਿਰ ਪੰਜਾਬ ਸਰਕਾਰ 'ਚ ਭਾਈਵਾਲ ਨਹੀਂ ਬਣਦੀ, ਓਨਾ ਚਿਰ ਪੰਜਾਬ ਦਾ ਕਲਿਆਣ ਵਿਕਾਸ ਹੋਣਾ ਸੰਭਵ ਨਹੀਂਗਾ, ਕਿਉਂਕਿ ਪੰਜਾਬ ਵੱਡੇ ਪੱਧਰ ਤੇ ਕਰਜ਼ੇ 'ਚ ਡੁੱਬ ਰਿਹਾ, ਡਰੱਗ ਦੀ ਸਮੱਸਿਆ, ਬੇਰੁਜ਼ਗਾਰੀ ਦੀ ਸਮੱਸਿਆ, ਤੇ ਇਹ ਸਮੱਸਿਆਵਾਂ ਜਿਹੜੀਆਂ ਨੇ ਹੁਣ ਭਾਰਤ ਸਰਕਾਰ ਦੇ ਸਹਿਯੋਗ ਤੋਂ ਬਿਨਾਂ, ਉਹਨਾਂ ਦੀ ਮਦਦ ਤੋਂ ਬਿਨਾਂ, ਉਹਨਾਂ ਦੀਆਂ ਗ੍ਰਾਂਟਾਂ ਤੋਂ ਬਿਨਾਂ, ਉਹਨਾਂ ਦੇ ਪੈਕੇਜ ਤੋਂ ਬਿਨਾਂ ਜਿਹੜਾ ਹੋਣਾ ਸੰਭਵ ਨਹੀਂਗਾ। ਸੋ ਇਹ ਚਰਚਾ ਚੱਲ ਰਹੀ ਹੈ ਜਦੋਂ ਵੀ ਭਾਰਤੀ ਜਨਤਾ ਪਾਰਟੀ ਤੇ ਅਕਾਲੀ ਦਲ ਵਿਚਕਾਰ ਗੱਠਜੋੜ ਹੋਣ ਦੀ ਗੱਲ ਅੱਗੇ ਵਧ ਰਹੀ ਹੈ, ਤੇ ਉਹਦੇ ਨਾਲ ਸਿਆਸੀ ਸਮੀਕਰਨ ਇਹ ਕਹਿੰਦੇ ਨੇ ਵੀ ਆਮ ਆਦਮੀ ਪਾਰਟੀ ਤੇ ਕਾਂਗਰਸ ਲਈ ਇਹ ਖਤਰੇ ਦੀ ਘੰਟੀ ਹੈ।